ਸਥਾਨਕ ਸਰਕਾਰਾਂ ਬਾਰੇ ਮੰਤਰੀ navjot singh sidhu ਦੇ ਐਲਾਨ ਤੋਂ ਬਾਅਦ ਮੁੱਖ ਮੰਤਰੀ captain amrinder singh Fastway cable company ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੇ। aam aadmi party ਦੇ ਵਿਧਾਇਕ sukhpal khaira ਦਾ ਕਹਿਣਾ ਹੈ ਕਿ ਕੈਪਟਨ ਤੇ ਬਾਦਲ ਪਰਿਵਾਰ ਵਿਚਕਾਰ ਹੋਈ ਸੌਦੇਬਾਜ਼ੀ ਇਸ ਦਾ ਮੁੱਖ ਕਾਰਨ ਹੈ। ਖਹਿਰਾ ਨੇ ਅਕਾਲੀ ਸਰਕਾਰ ਵੱਲੋਂ ਕੈਪਟਨ ਖਿਲਾਫ ਬੰਦ ਕੀਤੇ ਗਏ ਕੇਸਾਂ ਨੂੰ ਮੀਡੀਆ ਸਾਹਮਣੇ ਰੱਖਿਆ।
ਗਿਆਰਾਂ ਦੋ ਦੋ ਹਜ਼ਾਰ ਨੌਂ ਨੂੰ। ਇਹ ਪੁਲਿਸ ਸਟੇਸ਼ਨ ਹੈਗਾ ਵਾ ਵਿਜੀਲੈਂਸ ਬਿਊਰੋ ਦਾ ਫੇਜ਼ ਵਨ ਜਾਂ ਐਫ ਐਸ ਵਨ ਮੋਹਾਲੀ 'ਚ। ਇਹ ਐਫ ਆਈ ਆਰ ਜਿਹੜੀ ਆ, ਇਹ captain amrinder singh ਦੇ ਫੈਮਿਲੀ ਦੇ ਖਿਲਾਫ ਸੀ, Amarinder Singh and family. I don't know how many of you are aware of this. It was under sections ਚਾਰ ਸੌ ਵੀਹ, ਚਾਰ ਸੌ ਛੇ, ਚਾਰ ਸੌ ਇਕਵੰਜਾ, ਇੱਕ ਸੌ ਵੀਹ B, section ਸੱਤ ਤੇਰਾਂ ਇੱਕ and Prevention of Corruption Act ਉੱਨੀ ਸੌ ਅਠਾਸੀ। ਔਰ ਇਹਦੇ ਵਿੱਚ ਇਹ ਇਸ ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਸਾਰੀ ਕਹਾਣੀ ਲੱਭ ਲਈ ਉਹਨਾਂ ਨੇ ਕਿ captain amrinder singh ਦੀ ਇੱਕ ਕੰਪਨੀ ਇਹਨਾਂ ਨੇ ਬਣਾਈ ਸੀਗੀ, ਜਿਹੜੀ ਕਿ ਸੌ ਪਰਸੈਂਟ ਮਸ਼ਰੂਮਸ ਐਕਸਪੋਰਟ ਕਰਦੀ ਸੀਗੀ। ਉਸ ਕੰਪਨੀ ਦਾ ਨਾਮ ਸੀਗਾ ਮੈਸਰਜ਼ ਤੇਗਜ਼ ਮਸਰਾਡੋ ਪ੍ਰਾਈਵੇਟ ਲਿਮਟਿਡ। ਮੈਸਰਜ਼ ਤੇਗ ਮਸਰਾਡੋ ਪ੍ਰਾਈਵੇਟ ਲਿਮਟਿਡ ਇਸ ਕੰਪਨੀ ਦਾ ਨਾਮ ਸੀਗਾ। ਇਸ ਕੰਪਨੀ ਨੇ ਜਿੱਥੇ ਹੋਰ ਕੁਝ ਇੱਧਰ ਉੱਧਰ ਘੁਟਾਲੇ ਕੀਤੇ, ਉੱਥੇ ਬੈਂਕ ਆਫ ਬੜੌਦਾ ਦੇ ਨਾਲ ਹੇਰਾਫੇਰੀ ਕੀਤੀ ਸੀਗੀ।
ਜ਼ਿਕਰਯੋਗ ਹੈ ਕਿ ਸਥਾਨਕ ਸਰਕਾਰਾਂ ਬਾਰੇ ਮੰਤਰੀ navjot singh sidhu ਨੇ ਕੇਬਲ ਕੰਪਨੀ ਫਾਸਟਵੇ ਖਿਲਾਫ ਸਾਢੇ ਛੇ ਸੌ ਕਰੋੜ ਦਾ ਟੈਕਸ ਚੋਰੀ ਕਰਨ ਦੇ ਇਲਜ਼ਾਮ ਲਗਾ ਕਾਰਵਾਈ ਕਰਨ ਦੇ ਇਸ਼ਾਰੇ ਕੀਤੇ ਸਨ, ਜਦਕਿ ਮੁੱਖ ਮੰਤਰੀ ਕੈਪਟਨ ਨੇ ਕੋਈ ਕੇਬਲ ਪਾਲਿਸੀ ਨਾ ਹੋਣ ਦਾ ਹਵਾਲਾ ਦਿੰਦਿਆਂ ਹੋਇਆਂ ਅਜਿਹੀ ਕੋਈ ਵੀ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। chandigarh ਤੋਂ ਮਨਮੋਹਨ ਸਿੰਘ, Jagbani ਟੀਵੀ।